ਸਰ ਸ੍ਰੀਕਾਲ ਜੀ ਸਾਰਿਆਂ ਨੂੰ ਹੋਰ ਕੀ ਹਾ ਚਾ ਸਾਰਿਆਂ ਦਾ ਜਿਹੜੀ ਕਿਲਾਫੀ ਜਿਹੜੀ ਕਿਲਾਈ ਹੋਣੀ ਚਾਹੀਦੀ ਹੈ ਤੇ ਅੱਜ ਜਿਹੜਾ ਸਾਡਾ ਟੋਪਿਕ ਹੈ ਉਹ ਹੈ 7 ਦਿਨ ਸਮੁੰਦਰ ਵਿੱਚ ਇਕੱਲੇਵਾ ਤੇ ਪੁੱਤ ਭੁੱਖ ਪਿਆਸ ਤੇ ਮੌਤ ਨਾਲ ਲੜਾਈ ਸੱਚੀ ਕਟਨਾ ਮੈਂ ਸੋਚ ਚੰਤੂ ਕਿੰਨਾ ਲਾਤੇ ਹੈ ਨਾ ਕਿ ਕਿਵੇਂ ਉਹਨਾਂ ਦੇ ਸਾਥੀ ਦਿਨ ਇਕੱਠੇ ਹੋਣਗੇ ਇੱਕ ਸਮੁੰਦਰ ਜੋ ਵੀ ਇਹ ਹੈ ਕਿ ਡੁੱਬਣਾ ਜਾਣ ਕਦੀ ਕੋਈ ਪਿਆਸ ਭੁੱਖ ਨਾਲ ਹੈ ਨਾ ਮਤਲਬ ਵੈਸੇ ਵੀ ਨਹੀਂ ਰਹਿ ਸਕਦਾ ਕੋਈ ਤੇ ਇਸ ਚ ਮੇਨਲੀ ਦੱਸਿਆ ਹੈ ਕਿ ਜਿਹੜੀ ਉਹਦੀ ਮਾਂ ਹੁੰਦੀ ਹੈ ਉਹ ਗਾਇਬ ਹੋ ਜਾਂਦੀ ਹੈ ਹੂੰ ਤੇ ਵੈਸੇ ਜਿਹੜੇ ਸਬੂਤ ਦੱਸਿਆ ਇਹਨਾਂ ਨੇ ਜਿਹੜੇ ਸਰਚ ਕਰਿਆ ਉਹਨਾਂ ਦਾ ਕਹਿਣਾ ਹੈ ਕਿ ਉਹਨੇ ਆਪਣੇ ਮਾਂ ਨੂੰ ਮਾਰਤਾ ਸੀ ਹੂੰ ਤਨ ਪੂਰੀ ਕਹਾਣੀ ਜਾਣੀ ਛੁਪਾਤ ਲੱਗੇਗੀ ਐਂਡ ਤੱਕ ਜੋ ਦੇਖਿਆ ਤਾਂ ਉਹ ਬਿਨਾਂ ਕਿਸੇ ਜਿਹੜ ਤਾਂ ਪਹਿਲੀ ਵੀਡੀਓ ਕਰਦਿਆ ਆਪਣੇ ਕਿਹਾ ਕਿ ਮਾਸਮੁੰਦਰ ਦੇ ਵਿੱਚ ਡੁੱਬ ਗਈ ਪਰ ਸਬੂਤ ਕਹਿੰਦੇ ਨੇ ਕਿ ਮਾਸਮੁੰਦਰ ਦੇ ਵਿੱਚ ਡੁੱਬੀ ਨਹੀਂ ਪੁੱਤ ਨੇ ਉਸ ਨੂੰ ਮਾਰਿਆ ਹੈ ਇਹਨਾਂ ਦੀ ਬੋਟ ਕਿਨਾਰੇ ਤੋਂ ਨਿਕਲ ਕੇ ਬਲੌਕ ਕੈਨੀਆਂ ਵੱਲ ਜਾ ਰਹੀ ਸੀ ਇਹ ਸਮੁੰਦਰ ਦੇ ਵਿੱਚ ਕਈ ਮੀਲ ਦੂਰ ਇੱਕ ਇਲਾਕਾ ਹੈ ਜਿੱਥੇ ਲਹਿਰਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਹਨ ਕਿਉਂਕਿ ਇਹ ਸਮੁੰਦਰੀ ਲਹਿਰ ਨੇ ਇਹਨਾਂ ਦੀ ਬੋਟ ਚਿਕਨ ਬਾਕਸ ਦਾ ਪਿਛਲਾ ਹਿੱਸਾ ਤੋੜ ਦਿੱਤਾ ਸੀ ਜਿਸ ਕਾਰਨ ਇਹਨਾਂ ਵੱਲੋਂ ਲਿਆਂਦਾ ਗਿਆ ਸਮਾਨ ਵੀ ਸਮੁੰਦਰ ਦੇ ਵਿੱਚ ਇਧਰ ਉਧਰ ਡਗ ਪਿਆ ਮਤਲਬ ਕਿ 7 ਦਿਨਾਂ ਤ ਗੁਜਰੀ ਸਭ ਕੁਝ ਉਹਨੇ ਦੇਖਿਆ ਪਰ ਜਿਵੇਂ ਹੀ ਨੇਥਨ ਸ਼ਿਪ ਦੇ ਉੱਪਰ ਚੜਦਾ ਹੈ ਇਹ ਰਾਫਟ ਸਮੁੰਦਰ ਦੇ ਵਿੱਚ ਗਾਇਬ ਹੋ ਜਾਂਦੀ ਹੈ ਤਬਾਹ ਹੋ ਜਾਂਦੀ ਹੈ ਅਜੇ ਕਾ ਜਈ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਜਿਹੜੀ ਸੁਣਦੇ ਵਿੱਚ ਹੀ ਦਿਲ ਤਹਿਲਾਉਣ ਵਾਲੀ ਹੈ ਇੱਕ ਮਾਂ ਤੇ ਉਸ ਦਾ ਪੁੱਤ ਮੱਛੀ ਫੜ ਦੇ ਲਈ ਸਮੁੰਦਰ ਦੇ ਵਿੱਚ ਜਾਂਦੇ ਨੇ ਪਰ ਵਾਪਸ ਇਕੱਲਾ ਪੁੱਤ ਆਉਂਦਾ ਹੈ ਮਾਂ ਅਚਾਨਕ ਕਿਵੇਂ ਗਾਇਬ ਹੋ ਗਈ ਤੇ ਪੁੱਤ ਨੇ 7 ਦਿਨ ਇਕੱਲੇ ਸਮੁੰਦਰ ਦੇ ਵਿੱਚ ਕਿਵੇਂ ਸੰਘਰਸ਼ ਕੀਤਾ ਇਹ ਸਾਰੀ ਸੱਚੀ ਘਟਨਾ ਵਿੱਚ ਮੋੜ ਮੋੜ ਤੇ ਤੁਹਾਨੂੰ ਅਜਿਹੇ ਕਈ ਟਵਿਸਟ ਮਿਲਣਗੇ ਕਈ ਅਜਿਹੇ ਰਾਜ਼ ਮਿਲਣਗੇ ਕਿਤੇ ਤੁਹਾਨੂੰ ਗੁੱਸਾ ਆਵੇਗਾ ਕਦੇ ਤੁਹਾਨੂੰ ਤਰਸ ਆਵੇਗਾ ਜਾਨਕਿ ਤੁਹਾਡੇ ਈਮੋਸ਼ਨ ਪੂਰੀ ਤਰ੍ਹਾਂ ਦੇ ਨਾਲ ਪਰਖੇ ਜਾਣਗੇ ਇਸ ਵੀਡੀਓ ਦੇ ਵਿੱਚ ਤੇ ਕਦੇ ਕਦੇ ਇਹ ਵੀਡੀਓ ਤੁਹਾਨੂੰ ਸਵਾਲਾਂ ਦੇ ਵਿੱਚ ਵੀ ਪਾ ਦੇਗੀ ਕਿ ਆਖਿਰਕਾਰ ਅਜਿ ਇਹਾਂ ਕੇ ਮਾਸਮੁੰਦਰ ਦੇ ਵਿੱਚ ਡੁੱਬ ਗਈ ਪਰ ਸਬੂਤ ਕਹਿੰਦੇ ਨੇ ਕਿ ਮਾਸਮੁੰਦਰ ਦੇ ਵਿੱਚ ਡੁੱਬੀ ਨਹੀਂ ਪੁੱਤ ਨੇ ਉਸ ਨੂੰ ਮਾਰਿਆ ਹੈ ਤੇ ਕੁੱਝ ਸਬੂਤ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਦੱਸਦੇ ਨੇ ਕਿ ਕਹਾਣੀ ਜਿੱਦਾਂ ਦੀ ਦੱਸ ਰਹੀ ਹੈ ਉਹਨਾਂ ਦੀ ਬਿਲਕੁਲ ਵੀ ਨਹੀਂ ਹੈ ਇਹ ਕਾਫੀ ਇੱਕ ਗੁੰਝਲਦਾਰ ਹੈ ਤੇ ਸਾਲਾਂ ਬਾਅਦ ਇਹੀ ਪੁੱਤ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਅਲਵਿਦਾ ਵੀ ਆਖ ਦਿੰਦਾ ਹੈ ਆਖਰਕਾਰ ਸੱਚ ਕੀ ਸੀ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਬਹੁਤ ਜ਼ਿਆਦਾ ਇੰਟਰਸਟਿੰਗ ਵੀਡੀਓ ਹੋਣ ਵਾਲੀ ਹੈ ਕਿ ਉਹ ਸਰਵਾਈਵ ਕਰੇ ਹੋ ਮੰਨਨੇ। ਇਹ ਸੱਚੀ ਘਟਨਾ ਘਟੀ ਸੀ 17 ਸਤੰਬਰ ਸਾਲ 2016 ਨੂੰ ਅਮਰੀਕਾ ਦੇ ਨਿਊ ਇੰਗਲੈਂਡ ਨਾਮ ਦੇ ਏਰੀਆ ਦੇ ਵਿੱਚ। ਅਮਰੀਕਾ ਦੇ ਇਸ ਏਰੀਆ ਦੇ ਨਾਲ ਹੀ ਟੱਚ ਕਰਦਾ ਹੈ ਐਟਲੈਂਟਿਕ ਮਹਾਸਾਗਰ ਜਿੱਥੋਂ ਦੀਆਂ ਲਹਿਰਾਂ ਬਹੁਤ ਜ਼ਿਆਦਾ ਉੱਚੀਆਂ ਹੁੰਦੀਆਂ ਨੇ ਤੇ ਇੱਥੇ ਢੁਗਾਈ ਵੀ ਕਾਫੀ ਜ਼ਿਆਦਾ ਹੈ। 17 ਸਤੰਬਰ ਸਾਲ 2016 ਨੂੰ ਸਮੁੰਦਰ ਦੇ ਵਿੱਚ ਦੋ ਜਾਨੇ ਨਿਕਲਦੇ ਨੇ, ਇੱਕ ਸੀ ਨੀਥਨ ਕਾਰਮਨ ਜਿਸ ਦੀ ਉਮਰ ਸੀ 22 ਸਾਲ ਤੇ ਉਸ ਦੀ ਮਾਂ ਲਿੰਡਾ ਕਾਰਵਨ ਜਿਸ ਦੀ ਉਮਰ ਸੀ 54 ਸਾਲ 54 ਇਅਰਸ। ਇਹ ਮਾਂ ਪੁੱਤ ਇਸ ਤੋਂ ਪਹਿਲਾਂ ਵੀ ਛੁੱਟੀਆਂ ਦੇ ਦੌਰਾਨ ਅਕਸਰ ਹੀ ਸਮੁੰਦਰ ਦੇ ਵਿੱਚ ਮ ਸੀ ਇਹ ਇੱਕ ਦਿਨ ਦੇ ਲਈ ਸਮੁੰਦਰ ਦੇ ਵਿੱਚ ਜਾ ਰਹੇ ਸੀ ਤੇ ਉੱਥੇ ਫਿਸ਼ਿੰਗ ਕਰਨੀ ਸੀ ਤੇ ਮਾ ਪਤਨੇ ਆਪਣੇ ਸਮਾਨ ਇਕੱਠਾ ਬਤਾਉਣਾ ਸੀ ਜਿਹੜੀ ਬੋਟ ਦੇ ਉੱਪਰ ਇਹ ਸਵਾਰ ਹੋਏ ਉਸ ਦਾ ਨਾਮ ਸੀ ਚਿਕਨ ਬਾਕਸ 31 ਫੁੱਟ ਲੰਬੀ ਅਲੂਮੀਨੀਅਮ ਦੀ ਇਹ ਫਿਸ਼ਿੰਗ ਬੋਟ ਸੀ ਜਿਸ ਨੂੰ ਨੇਥਨ ਨੇ ਆਪ ਅੰਦਰੋਂ ਮੋਡੀਫਾਈ ਕੀਤਾ ਸੀ ਨੇਥਨ ਨੇ ਆਪਣੀ ਯਾਤਰਾ ਦੇ ਲਈ ਪਾਣੀ ਦੀਆਂ ਬੋਤਲਾਂ ਡੱਬਾ ਬੰਦ ਖਾਣਾ ਸਨੈਕਸ ਮੱਛੀਆਂ ਨੂੰ ਫੜਨ ਵਾਲੀ ਗੀਅਰ ਤੇ ਲਾਈਫ ਜੈਕਟ ਤੇ ਨਾਲ ਨਾਲ ਇੱਕ ਛੋਟਾ ਰਾਫਟ ਵੀ ਉਹਨਾਂ ਨੇ ਬੋਟ ਦੇ ਵਿੱਚ ਰੱਖ ਲਿਆ ਰਾਫਟ ਇੱਕ ਛੋਟੀ ਜਿਹੀ ਕੈਸਟੀ ਹੁੰਦੀ ਹੈ ਜਿਹੜੀ ਹਵਾ ਦੇ ਨਾਲ ਫੁੱਲ ਜਾਂਦੀ ਹੈ ਇਸ ਨੂੰ ਮੋਸਟਲੀ ਵਰਤਿਆ ਜਾਂਦਾ ਹੈ ਐ ਪ੍ਰੋਪਰ ਤਿਆਰੀ ਦੇ ਨਾਲ ਨੈਥਨ ਤੇ ਉਹਦੀ ਮਾਸਮੁੰਦਰ ਦੇ ਅੰਦਰ ਫਿਸ਼ਿੰਗ ਕਰਨ ਜਾ ਰਹੇ ਸੀਗੇ ਇੱਕ ਦਿਨ ਦੇ ਲਈ ਤੇ ਮੋਸਟਲੀ ਅਮਰੀਕਾ ਦੇ ਅੰਦਰ ਸਾਰੇ ਕਰਦੇ ਵੀ ਇਦਾਂ ਨੇ ਪ੍ਰੋਪਰ ਤਿਆਰੀ ਦੇ ਵਿੱਚ ਜਾਂਦੇ ਨੇ ਫਿਸ਼ਿੰਗ ਕਰਨ ਦੇ ਲਈ ਹਰ ਇੱਕ ਚੀਜ਼ ਲੈ ਕੇ ਜਾਂਦੇ ਨੇ ਇਹਨਾਂ ਦੀ ਬੋਟ ਕਿਨਾਰੇ ਤੋਂ ਨਿਕਲ ਕੇ ਬਲੌਕ ਕੈਨੀਅਨ ਵੱਲ ਜਾ ਰਹੀ ਸੀ ਇਸ ਸਮੁੰਦਰ ਦੇ ਵਿੱਚ ਕਈ ਮੀਲ ਦੂਰ ਇੱਕ ਇਲਾਕਾ ਹੈ ਜਿੱਥੇ ਲਹਿਰਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਹਨ ਸਟਾਰਟਿੰਗ ਦੇ ਵਿੱਚ ਸਮੁੰਦਰ ਵੀ ਸ਼ਾਂਤ ਸੀ ਤੇ ਮੌਸਮ ਵੀ ਬਿਲਕੁਲ ਠੀਕ ਠਾਕ ਸੀ ਨੈਥਨ ਚਾਲਦੀ ਹੋਈ ਬੋਟ ਦੇ ਇੰਜਨ ਨੂੰ ਚੈੱਕ ਕਰਨ ਲੱਗ ਜਾਂਦਾ ਹੈ ਤੇ ਉਸਦੀ ਮਾਂ ਖਾਣਾ ਬਣਾਉਣ ਦੀ ਤਿਆਰੀ ਕਰਨ ਲੱਗ ਜਾਂਦੀ ਦੋਨੇ ਮੀਲ ਦੇ ਨਾਲ ਸਮੁੰਦਰ ਹੋਰ ਜ਼ਿਆਦਾ ਵਿਸ਼ਾਲ ਅਤੇ ਡੂੰਘਾ ਹੁੰਦਾ ਜਾ ਰਿਹਾ ਸੀ। ਅਚਾਨਕ ਮੌਸਮ ਬਦਲਿਆ ਤੇ ਅਸਮਾਨ ਦਾ ਰੰਗ ਵੀ ਗੂੜਾ ਹੋ ਗਿਆ। ਹਲਕੀ ਹਵਾ ਹੁਣ ਤੇਜ਼ ਹੋ ਗਈ, ਉੱਚੀਆਂ-ਉੱਚੀਆਂ ਲਹਿਰਾਂ ਉੱਠਣ ਲੱਗੀਆਂ। ਨੇਥਨ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਜਿਹੜੀ ਬੋਟ ਦੇ ਇੰਜਣ ਦੇ ਵਿੱਚੋਂ ਆ ਰਹੀ ਸੀ, ਜਿਵੇਂ ਕੋਈ ਉਸ ਦੇ ਨਾਲ ਚੀਜ਼ ਲੱਗ ਰਹੀ ਹੋਵੇ। ਇੰਜਣ ਦੇ ਵਿੱਚ ਕੋਈ ਚੀਜ਼ ਲੱਗ ਰਹੀ ਹੋਵੇ, ਖੁੱਲ ਗਈ ਹੋਵੇ। ਪਹਿਲਾਂ ਤਾਂ ਇਹਨੂੰ ਲੱਗਿਆ ਕਿ ਛੋਟੀ ਮੋਟੀ ਪ੍ਰੋਬਲਮ ਹੈ, ਪਰ ਕੁਝ ਹੀ ਮਿੰਟ ਬਾਅਦ ਇਹਨਾਂ ਨੇ ਦੇਖਿਆ ਕਿ ਬੋਟ ਦੇ ਤਲ ਦੇ ਵਿੱਚੋਂ ਪਾਣੀ ਆ ਰਿਹਾ ਹੈ। ਨੇਥਨ ਨੇ ਪੰਪ ਚਾਲੂ ਕਰ ਦਿੱਤਾ ਤੇ ਪੰਪ ਚਾਲੂ ਕਰਕੇ ਪਾ ਜਿਵੇਂ ਬੋਟ ਦੇ ਥੱਲੇ ਵਾਲੇ ਹਿੱਸੇ ਦੇ ਵਿੱਚ ਪਾਣੀ ਭਰਿਆ ਬੋਟ ਦਾ ਇੰਜਣ ਬੰਦ ਹੋ ਗਿਆ। ਚਾਰੇ ਪਾਸੇ ਕੋਪਹਾਨੀ ਰਾਸੀ ਦੂਰ ਦੂਰ ਤੱਕ ਬਸ ਸਮੁੰਦਰ ਹੀ ਸਮੁੰਦਰ ਤੇ ਸਮੁੰਦਰ ਦੀਆਂ ਉਹ ਡਰਾਉਣੀਆਂ ਲਹਿਰਾਂ ਦੀ ਆਵਾਜ਼ਾਂ। ਇਹਨਾਂ ਦੋਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਲਦੀ ਹੀ ਬੋਟ ਡੁੱਬਣ ਵਾਲੀ ਹੈ। ਇਹ ਰਾਫਟ ਨੂੰ ਬਾਹਰ ਕੱਢਦੇ ਨੇ ਤੇ ਉਹਨੂੰ ਤਿਆਰ ਕਰਨ ਲੱਗ ਜਾਂਦੇ ਨੇ ਜਲਦੀ ਤੋਂ ਜਲਦੀ ਰਾਫਟ ਦੇ ਵਿੱਚ ਬੈਠਣ ਦੇ ਲਈ। ਜਿਵੇਂ ਇਹਨਾਂ ਦੀ ਰਾਫਟ ਤਿਆਰ ਹੁੰਦੀ ਹੈ ਇੱਕ ਵੱਡੀ ਸਮੁੰਦਰੀ ਲਹਿਰ ਆਉਂਦੀ ਹੈ ਤੇ ਲਿੰਡਾ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦੀ ਹੈ। ਕਿਉਂਕਿ ਇਹ ਸਮੁੰਦਰੀ ਲਹਿਰ ਨੇ ਇਹਨਾਂ ਦੀ ਬੋਟ ਚਿਕਨ ਬਾਕਸ ਦਾ ਪਿਛਲਾ ਹਿੱਸਾ ਤੋੜ ਦਿੱਤਾ ਸੀ। ਆਫਟਰਨੂ ਫੜੀ ਰੱਖਿਆ ਪਰ ਉਹਦੀ ਮਾਂ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਕਿਤੇ ਵਹਿ ਗਈ। ਨੇਥਨ ਨੇ ਕੋਸ਼ਿਸ਼ ਵੀ ਕੀਤੀ ਆਪਣੀ ਮਾਂ ਲਿੰਡਾ ਨੂੰ ਬਚਾਉਣ ਦੇ ਲਈ ਪਰ ਉਹਦੀ ਕੋਸ਼ਿਸ਼ ਕਾਮਯਾਬ ਨਹੀਂ ਹੋਈ ਤੇ ਸਮੁੰਦਰੀ ਪਾਣੀ ਲਿੰਡਾ ਨੂੰ ਆਪਣੇ ਨਾਲ ਹੀ ਵਹਾ ਕੇ ਲੈ ਗਿਆ। ਨੇਥਨ ਇਸ ਪੂਰੇ ਕਾਲੇ ਭਿਆਨਕ ਸਮੁੰਦਰ ਦੇ ਵਿੱਚ ਇਕੱਲਾ ਇੱਕ ਛੋਟੀ ਰਾਫਟ ਦੇ ਵਿੱਚ ਬੈਠਾ ਸੀ। ਨੇਥਨ ਨੂੰ ਬਿਲਕੁਲ ਵੀ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ ਕਿ ਇਹੀ ਭਿਆਨਕ ਸਮੁੰਦਰ ਦੇ ਵਿੱਚ 7 ਦਿਨ ਉਸਨੇ ਹੋਰ ਹਜੇ ਸਰਵਾਈਵ ਕਰਨਾ। ਜਿਵੇਂ ਹੀ ਅਗਲੇ ਦਿਨ ਸੂਰਜ ਦੀ ਪਹਿਲੀ ਕਿਰਨ ਆਉਂਦੀ ਹੈ ਤਾਂ ਨੇਥਨ ਆਪਣੇ ਆਲੇ-ਦੁਆਲੇ ਜਿਹੜਾ ਉਸਦਾ ਬੋਰਡ ਦਾ ਸਮਾਨ ਖਿਲਰਿਆ ਪਿਆ ਸੀ ਸਮੁੰਦਰ ਦੇ ਵਿੱਚ ਤੈਰ ਰਿਹਾ ਸੀ ਉਸ ਨੂੰ ਇਕੱਠ ਆ ਤੇ ਇੱਕ ਚਾਕੂ। ਨੇਥਨ ਸਾਵਧਾਨੀ ਨਾਲ ਸਾਰੇ ਸਮਾਨ ਨੂੰ ਇਕੱਠੇ ਕਰਕੇ ਰੱਖਦਾ ਕਿਉਂਕਿ ਉਹਨੂੰ ਪਤਾ ਸੀ ਕਿ ਲੰਬੇ ਸਮੇਂ ਤੱਕ ਇਹੀ ਸਮਾਨ ਦੀ ਵਜ੍ਹਾ ਤੇ ਨਾਲ ਮੇਰੀ ਜਾਨ ਬਚ ਸਕਦੀ ਹੈ। ਨੇਥਨ ਨੇ ਖਾਣੇ ਤੇ ਪਾਣੀ ਨੂੰ ਬੜੀ ਲਿਮਟਡ ਤਰੀਕੇ ਦੇ ਨਾਲ ਵਰਤਦਾ ਹੈ ਤਾਂ ਕਿ ਉਹ ਲੰਬੇ ਸਮੇਂ ਤੱਕ ਇਸ ਨੂੰ ਚਲਾ ਸਕੇ। ਪਹਿਲਾ ਦਿਨ ਬੀਤਦਾ ਹੈ, ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਵੀ ਨੇਥਨ ਘੁੱਟ-ਘੁੱਟ ਕਰਕੇ ਪਾਣੀ ਪੀਂਦਾ ਹੈ ਤੇ ਥੋੜਾ-ਥੋੜਾ ਖਾਣਾ ਖਾਂਦਾ ਹੈ ਤਾਂ ਕਿ ਉਹ ਆਪਣੀ ਤਾਕਤ ਨੂੰ ਬਣਾਈ ਰੱਖੇ। ਦਿਨ-ਰਾਤ ਇਹ ਇਨਸਾਨ ਸਮੁੰਦਰ ਦੇ ਵਿੱਚ ਕੱਲਾ ਸੀ ਤੇ ਠੰਡੀਆਂ ਹਵਾਵਾਂ ਉਸ ਦੀ ਚਮੜੀ ਦੇ ਵਿੱਚ ਲੰਘ ਕੇ ਜਾਂਦੀਆਂ ਸਨ। ਭੁੱਖ ਅਤੇ ਇਸ ਕਾਰਨ ਉਹਦੀ ਮੌਤ ਹੋ ਗਈ। ਰਾਤ ਨੂੰ ਠੰਡ ਵੱਜ ਜਾਂਦੀ ਸੀ ਤੇ ਦਿਨ ਦੇ ਵਿੱਚ ਸੂਰੇ ਦੀ ਰੋਸ਼ਨੀ ਚੁੱਪਦੀ ਸੀ। ਇਸ ਤਰ੍ਹਾਂ ਹੀ ਤੀਸਰਾ ਦਿਨ ਆ ਜਾਂਦਾ ਹੈ ਤੇ ਤੀਸਰੇ ਤੋਂ ਬਾਅਦ ਚੌਥਾ ਦਿਨ ਆ ਜਾਂਦਾ ਹੈ। ਚੌਥੇ ਦਿਨ ਆਉਂਦੇ-ਆਉਂਦੇ ਨੇਥਨ ਦੇ ਕੋਲ ਭੋਜਨ ਤੇ ਪਾਣੀ ਦੀ ਘਾਟ ਹੋਣੀ ਸ਼ੁਰੂ ਹੋ ਗਈ। ਪੰਜਵੇਂ ਦਿਨ ਤੱਕ ਨੇਥਨ ਦੇ ਕੋਲ ਸਾਰਾ ਖਾਣਾ ਖਤਮ ਹੋ ਚੁੱਕਾ ਸੀ, ਸਿਰਫ ਤੇ ਸਿਰਫ ਪਾਣੀ ਦੀਆਂ ਬੋਤਲਾਂ ਬਚੀਆਂ ਸਨ। ਨੇਥਨ ਪਾਣੀ ਦੀਆਂ ਛੋਟੀ-ਛੋਟੀਆਂ ਘੁੱਟਾਂ ਪੀਂਦਾ ਸੀ ਤਾਂ ਕਿ ਉਹ ਆਪਣੀ ਊਰਜਾ એનર્ਜੀ ਬਣਾਈ ਰੱਖੇ। ਛੇਵੇਂ ਦਿਨ ਆਉਂਦੇ-ਆਉਂਦੇ ਨੇਥਨ ਦੇ ਉੱਪਰ ਕਮਜ਼ੋਰੀ ਹਾਵੀ ਹੋਣੀ ਸ਼ੁਰੂ ਹੋ ਗਈ। 7ਵਾਂ ਦਿਨ ਯਾਨੀ ਕਿ 23 ਸਤੰਬਰ ਸਨ 2016 ਦੀ ਸਵੇਰ ਸੂਰਜ ਹੌਲੀ-ਹੌਲੀ ਅਸਮਾਨ ਦੇ ਵਿੱਚ ਚੜ ਰਿਹਾ ਸੀ ਤੇ ਨੇਥਨ ਆਪਣੀ ਰਾਫਟ ਵਿੱਚ ਬੈਠਾ ਸੀ ਚਾਰੇ ਪਾਸੇ ਜਿੱਧਰ ਨੂੰ ਉਹ ਦੇਖ ਰਿਹਾ ਸੀ ਪਾਣੀ ਹੀ ਪਾਣੀ ਸੀ ਤੇ ਸਮੁੰਦਰ ਦੀ ਠੰਢੀਆਂ ਹਵਾਵਾਂ ਸਨ ਔਸਮੇ ਉਸ ਨੂੰ ਦੂਰ ਪਾਣੀ ਦੇ ਵਿੱਚ ਇੱਕ ਸ਼ਿਪ ਦਿਖਾਈ ਦਿੰਦਾ ਹੈ ਜਿਸ ਦਾ ਨਾਮ ਸੀ ਔਰੀਐਂਟ ਲੱਕੀ ਪਹਿਲਾਂ ਤਾਂ ਨੇਥਨ ਨੂੰ ਲੱਗਿਆ ਕਿ ਇਹ ਉਸ ਦਾ ਬਹਿਮ ਹੈ ਪਰ ਜਲਦੀ ਹੀ ਉਸ ਨੂੰ ਪਤਾ ਲੱਗਿਆ ਕਿ ਇਹ ਉਸ ਦਾ ਬਹਿਮ ਨਹੀਂ ਸੱਚਮੁੱਚ ਇੱਕ ਸ਼ਿਪ ਹੈ ਨੇਥਨ ਆਪਣੀ ਪੂਰੀ ਤਾਕਤ ਨੂੰ ਇਕੱਠਾ ਕਰਦਾ ਹੈ ਤੇ ਰਾਫਟ ਦੇ ਉੱਪਰ ਖੜ੍ਹਾ ਹੋ ਕੇ ਹੱਥ ਲਾਉਣ ਲੱਗ ਜਾਂਦਾ ਹੈ ਜ਼ੋਰ-ਜ਼ੋਰ ਦੀ ਹੱਥ ਲਾਉਣ ਦੇਖ ਲਿਆ ਇਹ ਜਹਾਜ਼ ਆਪਣੇ ਡਾਇਰੈਕਸ਼ਨ ਚੇਂਜ ਕਰਦਾ ਹੈ ਤੇ ਨੇਥਨਵਾਲ ਵਧਣਾ ਸ਼ੁਰੂ ਕਰ ਦਿੰਦਾ ਹੈ ਉਸ ਸਮੇਂ ਤੱਕ ਨੇਥਨ ਦੀ ਰਾਫਟ ਤਕਰੀਬਨ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਸੀ ਜਿਵੇਂ ਹੀ ਨੇਥਨ ਦੇ ਕੋਲ ਜਹਾਜ਼ ਆਉਂਦਾ ਹੈ ਉਹ ਜਹਾਜ਼ ਦੇ ਉੱਪਰ ਚੜਦਾ ਹੈ ਤਾਂ ਰਾਫਟ ਇੱਕਦਮ ਹੀ ਪਾਣੀ ਦੇ ਵਿੱਚ ਸਮਾ ਜਾਂਦੀ ਹੈ 23 ਸਤੰਬਰ ਸੰਨ 2016 ਵਾਲੇ ਦਿਨ ओरिएंट ਲੱਕੀ ਨਾਮ ਦਾ ਜਹਾਜ਼ ਨੇਥਨ ਨੂੰ ਸਮੁੰਦਰ ਦੇ ਵਿਚਕਾਰੋਂ ਰੈਸਕਿਊ ਕਰ ਲੈਂਦਾ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਨੇਥਨ ਨੂੰ ਬਚਾ ਲਿਆ ਗਿਆ ਤੇ ਕਹਾਣੀ ਇੱਥੇ ਖਤਮ ਹੋ ਗਈ ਬਿਲਕੁਲ ਵੀ ਨਹੀਂ ਕਹਾਣੀ ਦਾ ਅਸਲੀ ਰਾਜ ਤੇ ਅਸਲੀ ਟਵਿਸਟ ਤਾਂ ਇੱਥੋਂ ਹੀ ਸ਼ੁਰੂ ਹੁੰਦਾ ਹੈ ਨੇਥਨ ਨੂੰ ਉਸ ਸ਼ਿਪ ਦੇ ਉੱਪਰ ਉਸਦੇ ਬਹੁਤ ਕੰਬਰੇ ਸੀ ਕਿਉਂਕਿ ਕਈ ਦਿਨਾਂ ਤੋਂ ਉਹ ਸਮੁੰਦਰ ਦੇ ਵਿਚਕਾਰ ਸਰਵਾਈਵ ਕਰ ਰਿਹਾ ਸੀ ਇਕੱਲਾ ਹੀ ਕੁਝ ਦਿਨਾਂ ਬਾਅਦ ਨੇਥਨ ਨੂੰ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ ਉੱਥੇ ਪੁਲਿਸ ਦੇ ਵੱਡੇ ਅਧਿਕਾਰੀ ਨੇਥਨ ਨੂੰ ਪੁੱਛਦੇ ਨੇ ਕਿ ਆਖਰਕਾਰ ਉਸ ਦਿਨ ਹੋਇਆ ਕੀ ਸੀ ਉਹ ਕਿੱਥੇ ਗਿਆ ਸੀ ਕਿਸ ਦੇ ਨਾਲ ਗਿਆ ਸੀ ਤੇ ਉਸ ਦੀ ਮਾਂ ਅਚਾਨਕ ਕਿੱਥੇ ਗਾਇਬ ਹੋ ਗਈ ਨੇਥਨ ਨੇ ਉਹ ਸਾਰੀ ਕਹਾਣੀ ਦਹਰਾਈ ਜਿਹੜੀ ਉਹ ਲਗਾਤਾਰ ਸਾਰਿਆਂ ਨੂੰ ਕਹਿ ਰਿਹਾ ਸੀ ਕਿ ਉਹ ਆਪਣੀ ਮਾਂ ਦੇ ਨਾਲ ਮੱਛੀ ਫੜਨ ਦੇ ਲੈ ਗਿਆ ਸੀ ਅਚਾਨਕ ਤੂਫਾਨ ਆਉਂਦਾ ਹੈ ਤੇ ਉਸ ਦੀ ਮਾਂ ਸਮੁੰਦਰ ਦੇ ਵਿੱਚ ਡੁੱਬ ਜਾਂਦੀ ਪਰ ਜਿਵੇਂ-ਜਿਵੇਂ ਡੋਗਾਈ ਦੇ ਵਿੱਚ ਜਾ ਕੇ ਨੇਥਨ ਤੋਂ ਪੁੱਛਗਿੱ ਸ਼ਿਪ ਨੇ ਨੇਥਨ ਨੂੰ ਬਚਾਇਆ ਸੀ ਜਾਨਕਿ ਨੇਥਨ ਨੂੰ ਰੈਸਕਿਊ ਕੀਤਾ ਇਸ ਸਮੁੰਦਰ ਦੇ ਵਿੱਚ ਉਦੋਂ ਨੇਥਨ ਇੱਕ ਰਾਫਟ ਦੇ ਉੱਪਰ ਸਵਾਰ ਸੀ ਪਰ ਜਿਵੇਂ ਹੀ ਨੇਥਨ ਨੂੰ ਸ਼ਿਪ ਦੇ ਉੱਪਰ ਚੜਾਇਆ ਗਿਆ ਉਹ ਰਾਫਟ ਸਮੁੰਦਰ ਦੇ ਵਿੱਚ ਗਾਇਬ ਹੋ ਗਈ ਮਤਲਬ ਕਿ 7 ਦਿਨਾਂ ਤੱਕ ਇਹ ਰਾਫਟ ਨੂੰ ਕੁਝ ਨਹੀਂ ਹੋਇਆ ਉਹ ਸਮੁੰਦਰ ਦੇ ਵਿੱਚ ਭਿਆਨਕ ਲਹਿਰਾਂ ਦੇ ਵਿੱਚ ਦੀ ਗੁਜ਼ਰੀ ਸਭ ਕੁਝ ਉਹਨੇ ਦੇਖਿਆ ਪਰ ਜਿਵੇਂ ਹੀ ਨੇਥਨ ਸ਼ਿਪ ਦੇ ਉੱਪਰ ਚੜਦਾ ਹੈ ਇਹ ਰਾਫਟ ਸਮੁੰਦਰ ਦੇ ਵਿੱਚ ਗਾਇਬ ਹੋ ਜਾਂਦੀ ਹੈ ਤਬਾਹ ਹੋ ਜਾਂਦੀ ਪੁਲਿਸ ਨੂੰ ਇਹ ਚੀਜ਼ ਦੇ ਉੱਪਰ ਵੀ ਸ਼ੱਕ ਹੋ ਗਿਆ ਪੁਲਿਸ ਨੇ ਅੰਦਾਜ਼ਾ ਲਗਾਇਆ ਕਿ ਜਿਵੇਂ ਹੀ ਰੈਸਕਿਊ ਸ਼ਿਪ ਨੇਥਨ ਦੇ ਕੋਲੇ ਗਿਆ ਤਾਂ ਨੇਥਨ ਨੇ ਹੌਲੀਕਦਿਨੇ ਚਾਕੂ ਦੇ ਨਾਲ ਕਿਉਂਕਿ ਪਿਛਲੇ 7 ਦਿਨਾਂ ਤੋਂ ਇਹ ਰਾਫਟ ਨੇਥਨ ਨੂੰ ਲੈ ਕੇ ਸਮੁੰਦਰ ਦੇ ਵਿੱਚ ਤੈਰ ਰਹੀ ਸੀ ਜਿਵੇਂ ਹੀ ਨੇਥਨ ਸ਼ੈਪ ਦੇ ਉੱਪਰ ਚੜ੍ਹਦਾ ਹੈ ਇਹ ਰਾਫਟ ਮੈਂਟਸਕੈਂਟਾ ਦੇ ਵਿੱਚ ਡੁੱਬ ਜਾਂਦੀ ਐਥੋਂ ਸਾਫ਼ ਦਿਖਾਈ ਦੇ ਰਿਹਾ ਸੀ ਕਿ ਦਾਲ ਦੇ ਵਿੱਚ ਕੁਝ ਕਾਲਾ ਨਹੀਂ ਸਾਰੀ ਦਾਲ ਹੀ ਕਾਲੀ ਹੈ ਇਸ ਤੋਂ ਅਗਲੀ ਕਲਚਰੋਂ ਡਾਕਟਰਾਂ ਨੇ ਨੇਥਨ ਦੀ ਚੰਗੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਗਈ ਤਾਂ ਉਹਨਾਂ ਨੂੰ ਨੇਥਨ ਦੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਖ ਪਿਆਸ ਵਰਗੀ ਕਮੀ ਮਹਿਸੂਸ ਨਹੀਂ ਹੋਈ ਤੇ 7 ਦਿਨ ਤੱਕ ਲਗਾਤਾਰ ਸਮੁੰਦਰ ਦੇ ਵਿੱਚ ਤੈਰਨ ਵਰਗਾ ਕੋਈ ਵੀ ਨਿਸ਼ਾਨ ਉਹਨਾਂ ਨੂੰ ਨੇਥਨ ਦੀ ਬਾਡੀ ਤੋਂ ਨਹੀਂ ਮਿਲਿਆ ਨੇਥਨ ਉਹਨਾ ਕਮਜ਼ੋਰ ਬਿਲਕੁਲ ਨਹੀਂ ਸੀ ਜਿੰਨਾ ਉਸ ਨੂੰ ਹੋਣਾ ਚਾਹੀਦਾ ਸੀ ਨੇਥਨ ਵੀ ਤਕਾਫਤ ਨਹੀਂ ਸੀ ਨੇਥਨ ਦੀ ਬਾਡੀ ਸਿਰਫ ਇਦਾਂ ਦੀ ਸੀ ਜਿਵੇਂ ਪਿਛਲੇ 2 ਦਿਨਾਂ ਤੋਂ ਉਸਨੇ ਕੁਝ ਖਾਣਾ ਘੱਟ ਖਾਦਾ ਹੈ ਪਰ ਕਮਜ਼ੋਰੀ ਦਾ ਤਾਂ ਬਿਲਕੁਲ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਨੇਥਨ ਬਿਲਕੁਲ ਤੰਦਰੁਸਤ ਸੀ ਜਦੋਂ ਪੁਲਿਸ ਨੇ ਨੇਥਨ ਨੂੰ ਪੁੱਛਿਆ ਕਿ ਪਿਛਲੇ 7 ਦਿਨਾਂ ਦੇ ਵਿੱਚ ਤੂੰ ਕੀ ਕੀ ਖਾਦਾ ਤਾਂ ਨੇਥਨ ਨੇ ਦੱਸਿਆ ਕਿ ਥੋੜਾ ਜਿਹਾ ਡੱਬਾ ਪੰਦ ਮੇਰੇ ਕੋਲ ਖਾਣਾ ਸੀ ਤੇ ਪਾਣੀ ਦੀਆਂ ਬੋਤਲਾਂ ਸੀ ਬਸ ਉਹੀ ਮੈਂ ਖਾਣਾ ਖਾਦਾ ਪੀਤਾ ਪਰ ਮੈਡੀਕਲ ਚੈੱਕਅਪ ਇਹ ਗੱਲ ਕਹਿ ਰਿਹਾ ਸੀ ਕਿ ਨੇਥਨ ਦਾ ਸਰੀਰ ਪਿਛਲੇ 7 ਦਿਨਾਂ ਦੇ ਵਿੱਚ ਇੰਨੇ ਥੋੜੇ ਜਿਹੇ ਖਾਣੇ ਦੇ ਉੱਪਰ ਸਰਵਾਈਵ ਕਰਨ ਵਾਲਾ ਬਿਲਕੁਲ ਵੀ ਡਾ ਬਚਪਨ ਤੋਂ ਹੀ ਇੱਕ ਬਹੁਤ ਵਧੀਆ ਤੈਰਾਕ ਸੀ 스ਵਿਮਰ ਸੀ ਉਸ ਨੂੰ ਸਮੁੰਦਰ ਦਾ ਚੰਗਾ ਤਜਰਬਾ ਸੀ ਤੇ ਜਿਹੜੀ ਕਹਾਣੀ ਨੇਥਨ ਦੱਸ ਰਿਹਾ ਸੀ ਕਿ ਬੋਰਡ ਪਲਟਣ ਦੇ ਨਾਲ ਉਸ ਦੀ ਮਾਂ ਸਮੁੰਦਰ ਤੇ ਪਾਣੀ ਦੇ ਵਿੱਚ ਡੁੱਬ ਕੇ ਮਰ ਗਈ ਉਹ ਇੱਥੇ ਸਹੀ ਨਹੀਂ ਲੱਗ ਰਹੀ ਸੀ ਕਿਉਂਕਿ ਨੇਥਨ ਦੀ ਮਾਂ ਬਹੁਤ ਵਧੀਆ 스ਵਿਮਰ ਸੀ ਤੇ ਉਹ ਇੰਨੀ ਜਲਦੀ ਡੁੱਬ ਨਹੀਂ ਸਕਦੀ ਸੀ ਇਨਵੈਸਟੀਗੇਸ਼ਨ ਕਰਨ ਵਾਲੇ ਪੁਲਿਸ ਮੁਲਾਜ਼ਮਾ ਨੂੰ ਇੱਕ ਚੀਜ਼ ਨੇ ਹੋਰ ਹਿਲਾਣ ਕੀਤਾ ਕਿ ਨੇਥਨ ਦੀ ਰਾਫਟ ਜਿਹੜੀ ਜਗ੍ਹਾ ਤੋਂ ਮਿਲੀ ਸੀ ਉਹ ਐਕਚੁਅਲਸ ਪ੍ਰੋਪਰ ਜਗ੍ਹਾ ਨਹੀਂ ਸੀ ਨੇਥਨ ਦਾ ਜਿੱਥੇ ਜਹਾਜ਼ ਡੁੱਬਿਆ ਸੀ ਜਿੱਥੇ ਉਹ ਕਹਿ ਰਿਹਾ ਸੀ ਉੱਥੋਂ ਇਹ ਰਾਫਟ ਬਹੁਤ ਜ਼ਿਆਦਾ ਦੂਰ ਆਪ ਉਹ ਇਧਰ ਆ ਗਈ ਮਤਲਬ ਕਿ ਬੋਟ ਡੁੱਬਣ ਵਾਲੀ ਜਗ੍ਹਾ ਤੋਂ ਇੱਥੇ ਪਹੁੰਚ ਗਈ ਇਹ ਅੰਦਾਜ਼ਾ ਲਗਾਇਆ ਗਿਆ ਕਿ ਨੇਥਨ ਜਿਹੜੀਆਂ ਸਾਰੀਆਂ ਗੱਲਾਂ ਦੱਸ ਰਿਹਾ ਹੈ ਇਹ ਇੱਕ ਬਣੀ ਬਣਾਈ ਕਹਾਣੀ ਹੈ ਕਈ ਰਿਸਰਚਰਾਂ ਨੇ ਤਾਂ ਇਹ ਵੀ ਦਾਵਾ ਕੀਤਾ ਕਿ ਨੇਥਨ ਨੇ ਪਿਛਲੇ 6 ਦਿਨ ਕਿਸੇ ਹੋਰ ਜਗ੍ਹਾ ਤੇ ਬਤਾਏ ਤੇ ਜਦੋਂ ਕੋਸਟ ਗਾਰਡ ਨੇ ਇਥੋਂ ਨੂੰ ਲਗਾਤਾਰ ਲੱਭ ਰਹੇ ਸੀ ਤਾਂ ਉਹ 7ਵੇਂ ਦਿਨ ਅਚਾਨਕ ਰਾਫਟ ਲੈ ਕੇ ਸਮੁੰਦਰ ਦੇ ਵਿੱਚਕਾਰ ਪਹੁੰਚ ਗਿਆ ਤੇ ਉਸ ਤੋਂ ਬਾਅਦ ਉਸਨੇ ਰੈਡੀमेड ਜਿਹੜੀ ਉਹਦੇ ਕੋਲ ਕਹਾਣੀ ਬਣੀ ਪਈ ਸੀ ਉਹ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਨੇਥਨ ਪੁੱਛਗੈਸ ਦੇ ਦੌਰਾਨ ਵੀ ਆਪਣੇ ਜਵਾਬ ਬਦਲ ਰਿਹਾ ਸੀ ਨੇਥਨ ਦੇ ਆਪਣੇ ਬਿਆਨ ਹੀ ਆਪਸ ਦੇ ਵਿੱਚ ਮੈਚ ਨਹੀਂ ਕਰ ਕੇ ਬੈਠਾ ਰਿਹਾ ਕਦੇ ਉਹ ਕਹਿੰਦਾ ਮਾਂ ਅਚਾਨਕ ਗਾਇਬ ਹੋ ਗਈ ਕਦੇ ਉਹ ਕਹਿੰਦਾ ਮੇਰੀ ਅੱਖਾਂ ਦੇ ਸਾਹਮਣੇ ਉਹ ਡੁੱਬਦੀ ਰਹੀ ਪਰ ਪੁਲਿਸ ਨੂੰ ਇਹ ਯਕੀਨ ਹੋ ਗਿਆ ਸੀ ਕਿ ਨੇਥਨ ਨੇ ਆਪਣੀ ਮਾਂ ਨੂੰ ਮਾਰ ਕੇ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਹੈ ਤੇ ਉਸ ਤੋਂ ਬਾਅਦ ਇਹਨੇ ਇਹ ਕਹਾਣੀ ਬਣਾਈ ਹੈ ਅੰਤਰੇ ਵਿੱਚ ਨੇਥਨ ਆਪਣੇ ਬਿਆਨਾਂ ਨੂੰ ਪ੍ਰੂਵ ਨਹੀਂ ਕਰ ਸਕਿਆ ਸਾਬਤ ਨਹੀਂ ਕਰ ਸਕਿਆ ਤੇ ਕਈ ਸਬੂਤ ਨੇਥਨ ਦੇ ਖਿਲਾਫ ਵੀ ਮਿਲੇ ਜਿਸ ਕਾਰਨ ਅਦਾਲਤ ਨੇ ਨੇਥਨ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਉਹ ਜੇਲ੍ਹ ਦੇ ਵਿੱਚ ਆਪਣੀ ਬਾਕੀ ਦੀ ਜ਼ਿੰਦਗੀ ਬਿਤਾਉਣ ਲੱਗਿਆ ਪਰ ਕਹਾਣੀ ਇੱਥੇ ਵੀ ਖਤਮ ਨਹੀਂ ਹੁੰਦੀ ਕਹਾਣੀ ਦੇ ਵਿੱਚ ਇੱਕ ਹੋਰ ਟਵਿਸਟ ਆਉਂਦਾ ਹੈ 15 ਜੂਨ 2023 ਨੂੰ ਜੇਲ੍ਹ ਦੇ ਫਹਾਦੇ ਕੇ ਮਾਰ ਲਿਆ ਹੁਣ ਇੱਕ ਆਖਰੀ ਸਵਾਲ ਬਚ ਜਾਂਦਾ ਹੈ ਕਿ ਬਾਕੀ ਨੇਥਨ ਉਸ ਦੀ ਜਿਹੜਾ ਉਹ ਦੱਸ ਰਿਹਾ ਸੀ ਕਿ ਸੱਚਮੁੱਚ ਨੇਥਨ 7 ਦਿਨ ਸਮੁੰਦਰ ਦੇ ਵਿੱਚ ਫਸਿਆ ਰਿਹਾ ਸੀ ਜਾਂ ਫਿਰ ਉਸ ਨੇ ਆਪਣੀ ਮਾਂ ਨੂੰ ਚਾਕੂ ਮਾਰ ਕੇ ਇਹ ਇੱਕ ਕਹਾਣੀ ਬਣਾ ਦਿੱਤੀ ਸਭ ਤੋਂ ਵੱਡਾ ਰਾਜ਼ ਕੀ ਨੇਥਨ ਨੇ ਆਪਣੇ ਆਪ ਨੂੰ ਜੇਲ੍ਹ ਦੇ ਵਿੱਚ ਕਿਉਂ ਮਾਰ ਲਿਆ ਕੀ ਉਸ ਨੂੰ ਪਛਤਾਵਾ ਹੋ ਰਿਹਾ ਸੀ ਕਿ ਆਪਣੀ ਮਾਂ ਨੂੰ ਉਹਨੇ ਮਾਰ ਦਿੱਤਾ ਹੈ ਜਾਂ ਫਿਰ ਨੇਥਨ ਬੇਕਸੂਰ ਸੀ ਤੇ ਇਹ ਸਜ਼ਾ ਉਸ ਤੋਂ ਸਹਿ ਨਹੀਂ ਹੋਈ ਸੱਚ ਕੁਝ ਵੀ ਹੋਏ ਨੇਥਨ ਦੇ ਨਾਲ ਹੀ ਇਹ ਸੱਚ ਦੇ ਉੱਪਰ ਹਮੇਸ਼ਾ ਦੇ ਲਈ ਪੜਦਾ ਪੈ ਗਿਆ ਇੱਥੇ ਇਹ ਕਹਾਣੀ ਖਤਮ ਹੋ ਜਾਂਦੀ ਹੈ ਨਾ ਹੀ ਅਜਿਹਾ ਕਿ ਅਗਲਾ ਹਿੱਸਾ ਬਚਦਾ ਹੈ ਤੇ ਨਾ ਹੀ ਕੋਈ ਪਿਛਲਾ ਹਿੱਸਾ ਬ ਸ਼ਿਕਾਰੀ ਕਿਤੇ ਡੁੱਬ ਗਿਆ ਤੇ ਗਾਇਬ ਹੋ ਗਿਆ ਸੋ ਇਹ ਸੀ ਜੀ ਨੇਥਨ ਤੇ ਉਸਦੀ ਮਾਂ ਲਿੰਡਾ ਦੇ ਨਾਲ ਜੁੜੀ ਹੋਈ ਇੱਕ ਸੱਚੀ ਕਹਾਣੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਸਾਡੇ YouTube ਦੇ ਚੈਨਲ 'ਚ ਜੋ ਇਹ ਦੇਖ ਕੇ ਇਹ ਵੀਡੀਓ ਦੇਖ ਕੇ ਬੜੀ ਹੈਰਾਨੀ ਹੁੰਦੀ ਕਿ ਖਾਂ ਵੀ ਹੈ ਇੱਕ ਪੁੱਤ ਵੀ ਹੈ ਅੰਟੀ ਕੱਤਵੀ ਹੈ ਅੰਟੀ ਕੱਤਵੀ ਹੈ ਪਰ ਮੈਨੂੰ ਇਹ ਹੈ ਕਿ ਅਸੀਂ ਦੇਖਿਆ ਜਾਇ ਤਾਂ ਉਹ ਬੇਕਸੂਰ ਬੁਲਦਾ ਹੈ ਨਾ ਹੂੰ ਹੂੰ ਕੀ ਪਤਾ ਸੱਚ ਕਹਿ ਰਹੇ ਹੋ ਤਾਂ ਕਰਕੇ ਨਿਫਾਨਸੀ ਲੈ ਲਈ ਹੋਏ ਬਾਤ ਚ ਹੂੰ ਹੂੰ ਇਹ ਵੀ ਗੱਲ ਹੈ ਕੀ ਪਤਾ ਝੂਠ ਹੀ ਕਹਿ ਰਹੇ ਹੋ ਕਿਉਂਕਿ ਦਿਮਾਗ ਤਾਂ ਅਸੀਂ ਉਮਰ ਸੀ ਕਹਿੰਦੇ ਹੂੰ ਹੂੰ ਸਵਾਲਾ ਬਹੁਤ ਪਹਿਲਾਂ ਤੱਕ ਬਹੁਤ ਇਮੋਸ਼ਨਲ ਹੋ ਗਈ ਸੀ ਸਹੀ ਕਿਹਾ ਇਹਨਾਂ ਨੇ ਹੈ ਨਾ ਬਾਅਦ ਚ ਫਿਰ ਐ ਹੋਣ ਹੋਇਆ ਕਿ ਹਾਂ ਕੀ ਪਤਾ ਉਹਨੇ ਸੱਚੀ ਚੇਂਜ ਕਰੇ ਹੋਏ ਹੂੰ ਹੂੰ ਕਿਉਂਕਿ ਜਦ ਉਹਦੀ ਮਾਂ ਸ ਵੀਰਸੀ ਫੇਰ ਉਹ ਤਾਂ ਸਿਮ ਕਾਰੀ ਲੈਂtirਾਂ ਕਰੀ ਲਿਆ ਤੇ ਉਹ ਕਾਸਕਦੀ ਤੀ ਸਭਾਈਸ ਮਤ ਲੱਗੀ ਹਾਂ ਕੀ ਪਤਾ ਉਹਨੇ ਦੇ ਪਿੱਛੇ ਕੀ ਆਇਆ ਪਰ ਇਹ ਆ ਕਿ ਉਹ ਬਰਦਾਸ਼ਤ ਨਹੀਂ ਕਰ ਪਾਇਆ ਹੂੰ ਹੂੰ ਜਦ ਨੂੰ ਸਜ਼ਾ ਮਿਲੀ ਸੀ ਨਾ ਉਮਰ ਕੈਲਦੀ ਹੁਣ ਉਹਦਾ ਅੱਗੇ ਦਾ ਫਿਊਚਰ ਵੀ ਖਰਾਬ ਹੈ ਸਾਰਾ ਜੇਲ੍ਹ ਜੀਵਨ ਅਸੁੰਨੇ ਹਾਂ ਉਮਰ ਕੈ ਤਾਂ ਮਤਲਬ ਹੰਦਾ ਵੀ ਜਾ ਰਹੇ ਹੁਮਰ ਹੀ ਉੱਥੇ ਰਹਿਣਾ ਤਾਂ ਫਿਰ ਉਹਨੇ ਆਪਣੇ ਸ਼ੂਜ਼ ਦੇ ਜਿਹੜੇ ਲੇਸਿਸ ਸੀ ਉਹਦੇ ਨਾਲ ਹੀ ਫਾਂਸੀ ਲੈ ਲਈ ਸੀ ਪਰ ਇਹ ਹੈ ਕਿ ਪੁਲਿਸ ਨੇ ਵਧੀਆ ਕਰਿਆ ਨਾ ਪੂਰੀ ਇਨਵੈਸਟੀਗੇਸ਼ਨ ਪੂਰੀ ਕੀਤੀ ਕਹਿੰਦੇ ਕਿ ਇਹ ਨਹੀਂ ਹੈ ਕਿ ਪੂਰੇ ਸਾਤ ਦਿਨ ਹੀ ਭੁੱਖਾ ਰਿਹਾ ਹੈ ਨਾ ਕਿ ਦੋ ਦਿਨ ਦੀ ਇਹ ਵੀਕਨੈਸ ਲੱਗ ਰਹੀ ਜਿਹੜੀ ਲੱਗ ਰਹੀ ਹੈ ਹਾਂਜੀ ਹਾਂਜੀ ਕਿ ਉਹਨੂੰ ਕਿੰਨਾ ਖਾਣਾ ਮਿਲ ਗਿਆ ਹੋਣਾ ਕਿੰਨਾ ਕੀ ਖਾਣਾ ਮਿਲ ਗਿਆ ਹੋਏਗਾ ਡੱਬੇ ਮਿਲ ਗਏ ਮਾਂ ਨਹੀਂ ਮਿਲੀ ਤੇ ਹਾਂ ਹਾਂ ਹੈ ਨਾ ਮਤਲਬ ਇਹ ਇੱਕ ਦਿਨ ਦੇ ਲਈ ਗਈ ਸੀ ਉਹ ਬਸ ਹਾਂ ਇੱਕ ਦਿਨ ਦੇ ਲਈ ਔਰ ਸੱਤ ਦਿਨ ਹੋ ਗਏ ਸੀ ਉਹਨਾਂ ਨੂੰ ਹੈ ਨਾ ਤਾਂ ਇਹ ਤੁਸੀਂ ਕੀ ਸੋਚ ਜੋ ਕਮੈਂਟ ਸੈਕਸ਼ਨ ਤੇ ਜਰੂਰ ਦੱਸਿਓ ਬਾਕੀ ਅੱਗੇ ਵੀਡੀਓ ਜਰੂਰ ਸ਼ੇਅਰ ਕਰਿਓ ਆਪਣੀ ਰੈਕਮੈਂਡ ਸੈਕਸ਼ਨ ਤੇ ਦੇਣਾ ਨਾ ਛੱਡਿਓ ਬਾਕੀ ਦੇਂਦੇ ਰਿਓ ਲਾਈਕ ਸਪੋਰਟ ਜਰੂਰ ਕਰੋ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਨਵਾਦ ਬਨਵਾਦ